ਅ, ਤੁਸੀਂ ਦੇਖਦੇ ਪਏ ਹੋ ਤਸਵੀਰਾਂ। ਮੈਮ, ਕਿੱਥੋਂ ਆਏ ਹੋ ਤੁਸੀਂ?
ਅਸੀਂ ਜਹੂਰੇ ਤੋਂ ਆਏ ਜੀ।
ਜਹੂਰੇ ਤੋਂ?
ਹਾਂਜੀ।
ਕੀ ਪ੍ਰੋਬਲਮ ਸੀ?
ਮੇਰੀ ਡਿਸਕ ਦੀ ਪ੍ਰੋਬਲਮ ਸੀ ਲੱਕ ਦੀ।
ਤੇ ਹੁਣ ਤਾਂ ਤੁਹਾਨੂੰ ਪੈਰੀ ਹੱਥ ਲਵਾ ਤੇ ਕਿਵੇਂ ਲੱਗਦਾ ਪਿਆ?
ਠੀਕ, ਹੌਲਾ ਜਿਹਾ ਲੱਗਦਾ।
ਹੌਲਾ ਹੋ ਗਿਆ ਅੱਗੇ ਨਾਲੋਂ?
ਹਾਂਜੀ।
ਤੇ ਤੁਰਨ ਚ ਪ੍ਰੋਬਲਮ ਕੋਈ?
ਨਹੀਂ, ਕੋਈ ਨਹੀਂ।
ਤੇ ਤੁਹਾਨੂੰ ਪੈਰਾਂ ਭਾਰ ਬੈਠਣ ਨੂੰ ਵੀ ਕਹਿ ਰਹੇ ਸੀ, ਬੈਠਾ ਜਾਂਦਾ ਪਿਆ?
ਨਹੀਂ, ਪੈਰਾਂ ਭਾਰ ਨਹੀਂ ਬੈਠੀ ਮੈਂ।
ਅਜੇ ਨਹੀਂ ਬੈਠੀ? ਬੈਠੋ ਆ ਭਲਾ, ਬਹਿ ਜਾਓ। ਨਹੀਂ, ਕੁਝ ਨਹੀਂ ਹੁੰਦਾ, ਬੈਠੋ, ਕੋਈ ਗੱਲ ਨਹੀਂ। Very good. ਉਹ ਗੋਡਿਆਂ ਦਾ ਵੀ ਥੋੜਾ ਬਹੁਤਾ ਹੋਣਾ ਨਾ ਆ, ਗੋਡਿਆਂ ਤੇ ਭਾਰ ਰਹਿੰਦਾ। ਉਹ ਤਾਂ ਡਿਸਕ ਵਾਲੀ ਪ੍ਰੋਬਲਮ ਤੇ ਨਹੀਂ ਆਈ?
ਉਹ ਠੀਕ ਹੈ ਜੀ।
ਉਹ ਠੀਕ ਆ?
ਹਾਂਜੀ।
ਤੁਰਿਆ ਠੀਕ ਆ?
ਹਾਂਜੀ।
ਡਿਸਕ 'ਚ ਜ਼ਿਆਦਾ ਪ੍ਰੋਬਲਮ ਹੈ?
ਹਾਂਜੀ।
ਆ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC Punjabi ਦੇ ਉੱਤੇ ਕਿ ਆਂਟੀ ਹੋਣਾ ਨੇ ਆਪਣੀ Disc Pain ਨੂੰ ਲੈ ਕੇ ਜਿਹੜੀ ਇਹ ਪ੍ਰੋਬਲਮ ਸੀ ਤੇ Disc Pain ਦਾ ਜਿਹੜਾ ਇਹਨਾਂ ਨੇ ਇਲਾਜ ਕਰਵਾਇਆ ਤੇ ਡਿਸਕ ਹੌਲੀ, ਲੱਕ ਹੌਲਾ ਲੱਗਦਾ ਸੱਚੀ?
ਲੱਕ ਹੌਲਾ ਲੱਗਦਾ।
ਤੇ ਝੂਠ ਝਾਟ ਨਹੀਂ ਬੋਲਦੇ?
ਨਹੀਂ, ਮੇਰੇ ਲੱਕ ਹੋ ਗਿਆ ਤੇ ਲ- ਗੋਡਿਆਂ ਤੇ ਭਾਰ ਆ ਗਿਆ।
ਗੋਡੇ ਵੀ ਕਰਾ ਲਓ ਫਿਰ, ਲੱਕ ਠੀਕ ਹੋ ਗਿਆ ਫਿਰ ਗੋਡੇ ਵੀ ਕਰਾ ਲਓ। ਅਹ ਬਹੁਤ ਵਧੀਆ, ਬਹੁਤ ਵਧੀਆ ਜੀ। ਤੇ ਅਹ ਕਹਿੰਦੇ ਵੀ ਲੱਕ ਠੀਕ ਲੱਗਣ ਲੱਗ ਪਿਆ, ਲੱਕ ਹੌਲਾ ਹੋ ਗਿਆ, ਪਰ ਗੋਡਿਆਂ ਦੀ ਥੋੜੀ ਜਿਹੀ ਪ੍ਰੋਬਲਮ। ਚਲੋ ਗੋਡੇ ਵੀ ਆਪੇ ਕਰਾ ਲੈਂਦੇ ਕਿਉਂਕਿ ਆਏ ਆ ਤੇ ਹੁਣ ਲੱਗਦੇ ਹੱਥ ਉਹ ਵੀ ਕਰਵਾ ਹੀ ਲੈਣ।